ਦੀਵਾਲੀ ਤੋਂ ਪਹਿਲਾਂ ਬਹੁਤ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਪਟਾਕਿਆਂ ਦੇ ਬਾਜ਼ਾਰ ਦੇ ਵਿੱਚ ਭਿਆਨਕ ਅੱਗ ਲੱਗ ਚੁੱਕੀ ਆ। ਸਾਰੀਆਂ ਦੁਕਾਨਾਂ ਸੜ ਕੇ ਸੁਆਹ ਹੋ ਚੁੱਕੀਆਂ ਨੇ। ਅੱਗ ਦੀਆਂ ਵੱਡੀਆਂ ਵੱਡੀਆਂ ਲਪਟਾਂ ਨੇ ਜਿਹੜੀਆਂ ਅਸਮਾਨ ਵੱਲ ਨਿਕਲ ਰਹੀਆਂ ਨੇ। ਧੂਏ ਦੇ ਗੁਬਾਰ ਅਸਮਾਨ ਦੇ ਵਿੱਚ ਨਿਕਲੇ ਨੇ, ਜਿਸ ਨੇ ਸਾਰਾ ਅਸਮਾਨ ਕਾਲਾ ਕਰਕੇ ਰੱਖ ਦਿੱਤਾ। ਬਹੁਤ ਅਹਿਮ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ, ਜਿੱਥੇ ਦੀਵਾਲੀ ਦੇ ਤਿਉਹਾਰ ਮੌਕੇ ਬਹੁਤ ਵੱਡਾ ਸਟਾਕ ਇਕੱਠਾ ਕਰਕੇ ਪਟਾਕਿਆਂ ਦਾ ਰੱਖਿਆ ਜਾਂਦਾ, ਖਾਸ ਤੌਰ ਤੇ ਉਸ ਬਾਜ਼ਾਰ ਦੇ ਵਿੱਚ ਜਿਸ ਨੂੰ ਪਟਾਕਾ ਬਾਜ਼ਾਰ ਦੇ ਨਾਮ ਦੇ ਨਾਲ ਹੀ ਗਿਣਿਆ ਗਿਣਿਆ ਜਾਂਦਾ, ਜਿੱਥੇ ਪਟਾਕਿਆਂ ਦਾ ਇਸ ਪਟਾਸ ਦਾ ਕਿੰਨਾ ਵੱਡਾ ਜਿਹੜਾ ਸਟਾਕ ਕੀਤਾ ਹੋਵੇਗਾ। ਪਰ ਜਦੋਂ ਉੱਥੇ ਭਿਆਨਕ ਅੱਗ ਲੱਗ ਜਾਵੇ ਤਾਂ ਕਿਸ ਤਰੀਕੇ ਦੇ ਹਾਲਾਤ ਬਣੇ ਹੋਣਗੇ, ਤਾਂ ਬਿਲਕੁਲ ਇਹ ਗੱਲ ਸੋਚੀ ਵੀ ਨਹੀਂ ਜਾ ਸਕਦੀ। ਤਾਂ ਬਹੁਤ ਅਹਿਮ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਉੱਤਰ ਪ੍ਰਦੇਸ਼ ਦੇ ਫਤਿਹਪੁਰ ਜ਼ਿਲ੍ਹੇ ਦੇ ਪਟਾਕਾ ਬਾਜ਼ਾਰ ਦੇ ਵਿੱਚ ਅੱਜ ਦੁਪਹਿਰ ਭਿਆਨਕ ਅੱਗ ਲੱਗ ਗਈ। ਅੱਗ ਇੰਨੀ ਤੇਜ਼ ਸੀ ਕਿ ਫੈਲੀ ਕਿ ਪੂਰਾ ਬਾਜ਼ਾਰ ਦਹਿਸ਼ਤ ਦੇ ਮਾਹੌਲ ਦੇ ਵਿੱਚ ਤਬਦੀਲ ਹੋ ਜਾਂਦਾ। ਅੱਗ ਬੁਝਾਉਣ ਦੇ ਲਈ ਗੱਡੀਆਂ ਮੌਕੇ ਤੇ ਮੌਜੂਦ ਹੁੰਦੀਆਂ ਨੇ, ਤਾਇਨਾਤ ਕੀਤੀਆਂ ਜਾਂਦੀਆਂ ਨੇ। ਹਾਲਾਂਕਿ ਅੱਗ ਇੰਨੀ ਜ਼ਿਆਦਾ ਭਿਆਨਕ ਹੁੰਦੀ ਆ ਕਿ ਬਹੁਤ ਸਾਰੀਆਂ ਕੋਸ਼ਿਸ਼ਾਂ ਤੋਂ ਬਾਅਦ ਵੀ ਅੱਗ ਕਾਬੂ ਦੇ ਵਿੱਚ ਨਹੀਂ ਆਉਂਦੀ। ਹਾਲੇ ਤੱਕ ਅੱਗ ਨੂੰ ਕਾਬੂ ਦੇ ਵਿੱਚ ਪਾਉਣ ਦੇ ਲਈ ਕੋਸ਼ਿਸ਼ਾਂ ਜਾਰੀ ਨੇ। ਇਹ ਤਸਵੀਰਾਂ ਉੱਤਰ ਪ੍ਰਦੇਸ਼ ਦੇ ਫਤਿਹਪੁਰ ਜ਼ਿਲ੍ਹੇ ਦੇ ਲੋਧੀ ਗੰਦ ਗੰਦ ਬਾਜ਼ਾਰ ਲੋਧੀ ਗੰਜ ਬਾਜ਼ਾਰ ਦੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਕੋਤਵਾਲੀ ਖੇਤਰ ਦੇ ਵਿੱਚ ਪਟਾਕਿਆਂ ਦੀਆਂ ਕਈ ਦੁਕਾਨਾਂ ਅੱਗ ਦੀ ਲਪੇਟ ਦੇ ਵਿੱਚ ਆ ਗਈਆਂ। ਅਚਾਨਕ ਲੱਗੀ ਅੱਗ ਨੇ ਮਿੰਟਾਂ ਦੇ ਵਿੱਚ ਬਾਜ਼ਾਰ ਸਾਰਾ ਸੜ ਕੇ ਸੁਆਹ ਕਰਕੇ ਰੱਖ ਦਿੱਤਾ, ਦਹਿਸ਼ਤ ਦਾ ਮਾਹੌਲ ਤਬਦੀਲ ਕਰਕੇ ਰੱਖ ਦਿੱਤਾ। ਅੱਗ ਦੀ ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀਆਂ ਪੰਜ ਤੋਂ ਵੱਧ ਗੱਡੀਆਂ ਮੌਕੇ ਤੇ ਪਹੁੰਚ ਗਈਆਂ। ਅੱਗ ਦੇ ਉੱਪਰ ਕਾਬੂ ਪਾਉਣ ਦੇ ਲਈ ਜ਼ੋਰਦਾਰ ਕੋਸ਼ਿਸ਼ਾਂ ਜਾਰੀ ਨੇ। ਪੁਲਿਸ ਨੇ ਇਲਾਕੇ ਨੂੰ ਖਾਲੀ ਕਰਵਾ ਦਿੱਤਾ, ਇਲਾਕਾ ਸੀਲ ਕਰਵਾ ਦਿੱਤਾ। ਬਾਜ਼ਾਰ ਦੇ ਆਲੇ ਦੁਆਲੇ ਦੇ ਸਾਰੇ ਰਾਹ ਨੇ ਜਿਹੜੇ ਉਹ ਵੀ ਜਾਮ ਕਰ ਦਿੱਤੇ ਗਏ ਨੇ। ਪਰ ਸ਼ੁਰੂਆਤੀ ਜਾਣਕਾਰੀ ਅਨੁਸਾਰ ਅੱਗ ਬਿਜਲੀ ਦੇ ਸ਼ਾਰਟ ਸਰਕਟ ਜਾਂ ਫਿਰ ਕਿਸੇ ਦੀ ਲਾਪਰਵਾਹੀ ਦੇ ਕਾਰਨ ਲੱਗੀ ਹੋ ਸਕਦੀ ਹੈ। ਦੀਵਾਲੀ ਤੋਂ ਪਹਿਲਾਂ ਪਟਾਕਿਆਂ ਦਾ ਵੱਡਾ ਸਟਾਕ ਇੱਥੇ ਮੌਜੂਦ ਸੀ, ਜਿਸ ਨਾਲ ਧਮਾਕੇ ਦੀਆਂ ਆਵਾਜ਼ਾਂ ਵੀ ਸੁਣੀਆਂ ਗਈਆਂ। ਅੱਗ ਕਾਰਨ ਕਈ ਪਟਾਕਾ ਦਵਾਨਾ ਦੁਕਾਨਾਂ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈਆਂ, ਜਦਕਿ ਨੇੜਲੇ ਸਟਾਲਾਂ ਅਤੇ ਮਾਲਖਾਨਿਆਂ ਨੂੰ ਵੀ ਨੁਕਸਾਨ ਪਹੁੰਚਿਆ। ਅਜੇ ਤੱਕ ਜਾਨੀ ਨੁਕਸਾਨ ਦੀ ਪੁਸ਼ਟੀ ਨਹੀਂ ਹੋਈ ਹੈ, ਪਰ ਲੱਖਾਂ ਰੁਪਏ ਦਾ ਮਾਲੀ ਨੁਕਸਾਨ ਹੋ ਚੁੱਕਿਆ। ਯਾਦ ਤੁਹਾਨੂੰ ਇਹ ਵੀ ਕਰਵਾ ਦਿੰਦੇ ਕਿ ਪਿਛਲੇ ਸਾਲ ਵੀ ਫਤਿਹਪੁਰ ਦੇ ਇੱਕ ਪਟਾਕਾ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗਣ ਦੀ ਘਟਨਾ ਵਾਪਰੀ ਸੀ, ਜਿਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਸੀ। ਲਗਾਤਾਰ ਅਜਿਹੀਆਂ ਵਾਪਰ ਰਹੀਆਂ ਘਟਨਾਵਾਂ ਪ੍ਰਸ਼ਾਸਨ ਸੁਰੱਖਿਆ ਪ੍ਰਬੰਧਾਂ ਨੂੰ ਜਿਹੜਾ ਗੰਭੀਰ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜਾ ਕਰਦੀਆਂ ਨੇ। ਤੇ ਇਸ ਵਕਤ ਦੀਵਾਲੀ ਤੋਂ ਪਹਿਲਾਂ ਇੱਕ ਵੱਡੀ ਚੇਤਾਵਨੀ ਪ੍ਰਸ਼ਾਸਨ ਦੇ ਲਈ ਵੀ ਆ, ਆਮ ਲੋਕਾਂ ਦੇ ਲਈ ਵੀ ਆ ਕਿ ਜਿਹੜਾ ਅਜਿਹੇ ਹਾਲਾਤਾਂ ਦੇ ਵਿੱਚ ਖੁਦ ਜਿਹੜਾ ਧਿਆਨ ਰੱਖਿਆ ਜਾਵੇ। ਬਹੁਤ ਅਹਿਮ ਖਬਰ, ਕਿਉਂਕਿ ਦੀਵਾਲੀ ਦਾ ਤਿਉਹਾਰ ਪੂਰੇ ਦੇਸ਼ ਭਰ ਦੇ ਵਿੱਚ ਵੱਡੇ ਪੱਧਰ ਤੇ ਜਸ਼ਨ ਦੇ ਨਾਲ ਮਨਾਇਆ ਜਾਂਦਾ। ਲੋਕ ਵੱਡੇ ਪੱਧਰ ਤੇ ਆਤਿਸ਼ਬਾਜ਼ੀ ਕਰਦੇ ਨੇ, ਹਰ ਧਰਮ ਦੇ ਵਿੱਚ ਵੱਖੋ ਵੱਖਰੇ ਤਰੀਕੇ ਨਾਲ ਮਨਾਇਆ ਜਾਂਦਾ, ਆਤਿਸ਼ਬਾਜ਼ੀ ਕੀਤੀ ਜਾਂਦੀ ਹੈ, ਪਟਾਕੇ ਚਲਾਏ ਜਾਂਦੇ ਨੇ। ਪਰ ਪਟਾਕਿਆਂ ਦੇ ਬਾਜ਼ਾਰ ਦੇ ਵਿੱਚ ਇਸ ਵਕਤ ਭਿਆਨਕ ਅੱਗ ਲੱਗ ਚੁੱਕੀ ਆ, ਲੱਖਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ। ਬਹੁਤ ਸਾਰੀਆਂ ਅਣਗਿਣਤ ਦੁਕਾਨਾਂ ਸੜ ਕੇ ਸੁਆਹ ਹੋ ਚੁੱਕੀਆਂ ਨੇ।